ਹਲਕਾ ਸਮਰਾਲਾ ਵਿੱਚ ਕਾਂਗਰਸ ਪਾਰਟੀ ਨੂੰ ਅੱਜ ਉਸ ਸਮੇਂ ਵੱਡਾ ਝਟਕਾ ਲੱਗਿਆ ਹੈ, ਜਦੋਂ ਮਾਛੀਵਾਡ਼ਾ ਬਲਾਕ ਸੰਮਤੀ ਦੇ ਚੇਅਰਪਰਸਨ ਸਿਮਰਨਦੀਪ ਕੌਰ ਅਤੇ ਉਸ ਦਾ ਪਤੀ ਕਾਂਗਰਸ ਪਾਰਟੀ ਵਿੱਚ ਨੂੰ ਅਲਵਿਦਾ ਕਹਿ ਕੇ ਆਪ ਸਮਰਾਲਾ ਦੇ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਦੀ ਅਗਵਾਈ ਹੇਠ ਸੁਖਜਿੰਦਰ ਮਾਨ ਨੇ ਆਪ ਵਿੱਚ ਸ਼ਮੂਲੀਅਤ। ਬਲਾਕ ਸੰਮਤੀ ਦੀ ਚੇਅਰਪਰਸਨ ਅਤੇ ਪਤੀ ਸੁਖਜਿੰਦਰ ਸਿੰਘ ਮਾਨ ਨੇ ਕਿਹਾ ਹੈ ਕਿ ਉਹ ਤੇ ਉਸ ਦੀ ਪਤਨੀ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਨੀਤੀਆਂ ਦਾ ਪ੍ਰਚਾਰ ਕਰਨਗੇ ਅਤੇ ਇੱਥੋਂ ਪਾਰਟੀ ਦੇ ਉਮੀਦਵਾਰ ਨੂੰ ਭਾਰੀ ਬਹੁਮਤ ਦੇ ਨਾਲ ਜਿਤਾਉਣਗੇ। ਉਹਨਾਂ ਨੇ ਕਿਹਾ ਕਿ ਬੇਸ਼ੱਕ ਪਾਰਟੀ ਨੇ ਉਹਨਾਂ ਨੂੰ ਚੇਅਰਪਰਸਨ ਦਾ ਵੱਡਾ ਅਹੁਦਾ ਦਿੱਤਾ ਸੀ, ਪਰ ਜਿੱਥੇ ਕੋਈ ਕਦਰ ਨਹੀਂ ਹੈ, ਉੱਥੇ ਰਹਿਣਾ ਵੀ ਮੁਨਾਸਿਬ ਨਹੀਂ ਹੈ।
ਜੀ ਮੈਂ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਤੇ ਲੋਕਲ ਸਾਡੇ ਏਰੀਏ ਦੇ ਕੰਸਟੀਚੁਐਂਸੀ ਦੇ ਐਮਐਲਏ ਸਰਦਾਰ ਜਗਤਾਰ ਸਿੰਘ ਦਿਆਲਪੁਰਾ ਜੀ ਦੀ ਸਾਦਗੀ ਤੋਂ ਪ੍ਰਭਾਵਿਤ ਹੋ ਕੇ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਮੈਂ ਖੁਦ ਜਨਰਲ ਸੈਕਟਰੀ ਦੀ ਕਾਂਗਰਸ ਪਾਰਟੀ ਜ਼ਿਲ੍ਹਾ ਖੰਨਾ ਦਾ ਤੇ ਮੇਰੀ ਵਾਈਫ ਮੌਜੂਦਾ ਬਲਾਕ ਸੰਮਤੀ ਚੇਅਰਪਰਸਨ ਨੇ ਮਾਛੀਵਾੜਾ ਸਾਹਿਬ ਤੋਂ, ਉਹਨਾਂ ਨੇ ਵੀ ਨਾਲ ਅੱਜ ਜੁਆਇਨ ਕੀਤੀ ਹੈ। ਤੇ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਜੋ ਮੇਰੇ ਪਰਿਵਾਰ ਦੇ ਸਰਪੰਚ ਪੰਚ ਮੇਰੇ ਆਪਦੇ ਨੇ, ਉਹ ਵੀ ਜੁਆਇਨ ਕਰਨਗੇ।
ਕੀ ਕਾਰਨ ਰਿਹਾ ਵੀ ਤੁਸੀਂ ਕਾਂਗਰਸ ਪਾਰਟੀ ਛੱਡ
ਇਹ ਕਾਂਗਰਸ 'ਚ ਬਾਈ ਜੀ ਗੱਲ ਇਹ ਆ, ਉਹਨਾਂ ਵਿੱਚ ਆਪ ਦੀ ਐਟੀਟਿਊਡ ਜ਼ਿਆਦਾ ਤੇ ਉਹ ਵਰਕਰ ਦੀ ਕਿਸੇ ਦੀ ਉੱਥੇ ਕੋਈ ਕਦਰ ਨਹੀਂ ਹੈਗੀ। ਉੱਥੇ ਜਿਹੜੇ ਦੋ ਚਾਰ ਬੰਦੇ ਨੇ ਉਹੀ ਗੇਮ ਨੂੰ ਘੁਮਾ ਰਹੇ ਨੇ, ਬਸ ਉਹਨਾਂ ਦੀ ਪੁੱਛ ਪੜਤਾਲ ਆ। ਉਹ ਕਹਿੰਦੇ ਕਿਸੇ ਵਰਕਰ ਦੀ ਸਾਨੂੰ ਕੋਈ ਲੋੜ ਨਹੀਂ ਹੈਗੀ, ਠੀਕ ਹੈ ਨਾ।
ਤੁਸੀਂ ਤਾਂ ਸੀਨੀਅਰ ਸੀ, ਸੀਨੀਅਰ ਹੋ।
ਬਸ ਸੀਨੀਅਰ ਦਾ ਵੀ ਇਹੀ ਹਾਲ ਹੈ ਜੀ, ਉੱਥੇ ਸਾਰੇ ਵਰਕਰ ਵੀ ਦੁਖੀ ਨੇ। ਇਸ ਕਰਕੇ ਮੈਂ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ।
ਬਲਾਕ ਸੰਮਤੀ ਚੇਅਰਮੈਨ ਦਾ ਅਹੁਦਾ ਵੀ ਦਿੱਤਾ ਗਿਆ, ਫਿਰ ਵੀ ਇਸ ਦੇ ਬਾਵਜੂਦ ਕੀ ਇਹ ਜਿਹਾ
ਅਹੁਦਾ ਦੇਣ ਤੋਂ ਬਾਅਦ ਵੀ ਬਾਈ, ਜਦੋਂ ਕੋਈ ਮਾਨ ਸਤਿਕਾਰ ਨਾ ਮਿਲੇ ਜੀ, ਕੋਈ ਮਾਨ ਸਤਿਕਾਰ ਨਹੀਂ ਉੱਥੇ ਮਿਲ ਰਿਹਾ, ਕੋਈ ਕਿਸੇ ਦੀ ਪੁੱਛ ਪੜਤਾਲ ਨਹੀਂ ਹੈਗੀ।
ਪਾਰਟੀ ਦੀ ਮਾਨ ਸਤਿਕਾਰ
ਇਸ ਕਰਕੇ ਮੈਂ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ।
ਕੀ ਪਿੰਡਾਂ ਦੇ ਵਿੱਚ ਤੁਸੀਂ ਜਾਓਗੇ, ਆਮ ਆਦਮੀ ਪਾਰਟੀ ਦੀ ਸਪੋਰਟ ਕਰੋਗੇ ਤੇ ਪਿੰਡਾਂ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਪ੍ਰਚਾਰ ਕਰੋਗੇ ਆਮ ਆਦਮੀ ਪਾਰਟੀ ਦਾ?
ਮੈਂ ਅੱਜ ਤੋਂ ਆਮ ਆਦਮੀ ਪਾਰਟੀ ਦੇ ਅਸੀਂ ਖੁੱਲ੍ਹ ਕੇ ਪ੍ਰਚਾਰ ਕਰਾਂਗੇ। ਜਿਵੇਂ ਮਿਹਨਤ ਅਸੀਂ ਕਾਂਗਰਸ ਪਾਰਟੀ ਲਈ ਪਹਿਲਾਂ ਕਰਦੇ ਰਹੇ ਹਾਂ, ਉਹਦੇ ਨਾਲੋਂ ਵੀ ਦੁੱਗਣੀ ਮਿਹਨਤ ਕਰਾਂਗੇ ਅਸੀਂ ਆਮ ਆਦਮੀ ਪਾਰਟੀ ਲਈ।
ਵੋਟਾਂ ਟਾਈਮ ਹੀ ਕਿਉਂ ਜੁਆਇਨ ਕੀਤਾ ਜੀ ਤੁਸੀਂ?
ਵੋਟਾਂ ਟਾਈਮ ਦਾ ਜੁਆਇਨ ਦਾ ਇਹ ਹੈ ਵੀ ਸਾਡੇ ਤੱਕ ਜਦ ਅਸੀਂ ਬੈਠੇ ਸੀ ਘਰੇ ਸਾਇਲੈਂਟ ਬੈਠੇ ਸੀ, ਅੱਜ ਤੱਕ ਬੈਠ ਕੇ ਹੁਣ ਕਿਸੇ ਚੀਜ਼ ਦਾ ਕੋਈ ਟਾਈਮ ਹੁੰਦਾ, ਬਾਕੀ ਜਦੋਂ ਟਾਈਮ ਆਇਆ, ਵੋਟਾਂ ਦਾ ਮਤਲਬ ਨਹੀਂ ਵੀ ਜੇ ਟਾਈਮ ਆ ਸਾਨੂੰ ਨੀਤੀਆਂ ਵਧੀਆ ਲੱਗੀਆਂ ਤਾਂ ਅਸੀਂ ਇਹ ਪਹੁੰਚ ਕੀਤੀ, ਆਪ ਕਰੀ, ਇਹਨਾਂ ਨੇ ਕਰੀ, ਅੱਜ ਅਸੀਂ ਇਹ ਜੁਆਇਨ ਕੀਤੀ ਹੈ।
ਤੁਸੀਂ ਦੋਵੇਂ, ਤੁਹਾਡੀ ਪਤਨੀ ਬਲਾਕ ਸੰਮਤੀ ਚੇਅਰਪਰਸਨ ਆ ਉਹਨਾਂ ਕੋਲ ਵੱਡਾ ਅਹੁਦਾ ਬਹੁਤ ਹੈ, ਤੁਸੀਂ ਦੋਨੋਂ ਹੀ ਪ੍ਰਚਾਰ ਕਰੋਗੇ ਰਲ ਕੇ ਆਮ ਆਦਮੀ?
ਜੀ। ਦੋਨਾਂ ਕਰੇ, ਹੋਰ ਵੀ ਕਰਨਗੇ ਜੀ, ਜੋ ਮੇਰੇ ਸੱਜਣ ਮਿੱਤਰ ਸਾਡੇ ਨਾਲ ਨੇ, ਮੇਰੇ ਹੁਣ ਤੱਕ ਸਹਿਯੋਗੀ ਨੇ, ਸੰਮਤੀ ਮੈਂਬਰ ਵੀ ਹੋ ਸਕਦੇ ਨੇ, ਸਰਪੰਚ ਵੀ ਹੋ ਸਕਦੇ ਨੇ, ਲੰਬੜਦਾਰ ਪਿੰਡਾਂ ਦੇ।
ਆਉਣ ਵਾਲੇ ਸਮੇਂ 'ਚ ਹੋਰ ਵੀ
ਹੋਰ ਵੀ ਆਉਣਗੇ, ਹੋਰ ਵੀ ਪਰਿਵਾਰ ਦਾ ਵਾਧਾ ਕਰਾਂਗੇ।
ਜਾਂ ਬਲਾਕ ਸੰਮਤੀ ਮੈਂਬਰ ਸ਼ਾਮਲ ਕਰਾਓਗੇ?
ਜੀ ਹਾਂਜੀ, ਹੋਰ ਵੀ ਪਰਿਵਾਰ ਦਾ ਵਾਧਾ ਕਰਾਂਗੇ।
ਦੇਖੋ ਜੀ, ਬਹੁਤ ਵਧੀਆ ਖੁਸ਼ੀ ਵਾਲਾ ਦਿਨ ਕਹੂੰਗਾ ਮੈਂ। ਅੱਜ ਸਾਡੇ ਪਰਿਵਾਰ 'ਚ ਵਾਧਾ ਹੋਇਆ। ਮੇਰਾ ਵੀਰ ਸੁੱਖਾ ਮਾਨ ਅੱਜ ਸਾਡੀ ਪਾਰਟੀ ਸ਼ਾਮਲ ਹੋਇਆ। ਤੁਹਾਨੂੰ ਪਤਾ ਹੀ ਹੈ ਵੀ ਇੱਕ ਮਿਹਨਤੀ ਭਰਾ ਮੇਰਾ ਇਹ, ਤੇ ਇਹਦਾ ਕੋਲ ਅਹੁਦਾ ਵੀ ਹੈਗਾ, ਤੁਹਾਨੂੰ ਪਤਾ ਕਾਂਗਰਸ ਚੋਂ ਅੱਜ ਸਾਡੇ ਪਰਿਵਾਰ 'ਚ ਆਏ ਨੇ ਤੇ ਅਸੀਂ welcome ਕਰਦੇ ਹਾਂ ਵੀਰ ਦਾ। ਤੇ ਦੋ ਮਿੰਟ, ਕੀ?
ਇਹਨਾਂ ਦੀ ਪਤਨੀ ਵੀ ਤੁਹਾਨੂੰ ਸਪੋਰਟ ਕਰੀ ਬਲਾਕ ਸੰਮਤੀ ਚੇਅਰਮੈਨ?
ਆਹ ਪਰਿਵਾਰ ਸਮੇਤ ਜੀ ਸਾਡੇ ਨਾਲ, ਉਹ ਬਲਾਕ ਸੰਮਤੀ ਮੈਂਬਰ ਨੇ ਤੇ ਵੀਰ ਕੋਲ ਵੀ, ਸੌਰੀ, ਬਲਾਕ ਸੰਮਤੀ ਦੇ ਚੇਅਰਮੈਨ ਨੇ ਉਹ ਆਪਣੇ ਮਾਛੀਵਾੜਾ ਸਾਹਿਬ ਤੋਂ, ਤੇ ਵੀਰ ਕੋਲ ਖੁਦ ਜ਼ਿਲ੍ਹੇ ਦਾ ਅਹੁਦਾ ਹੈਗਾ, ਜਨਰਲ ਸਕੱਤਰ ਨੇ ਇਹ ਕਾਂਗਰਸ ਤੋਂ। ਤੇ ਇਹ ਅੱਜ ਮੰਨ ਲਓ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਪਾਰਟੀ ਦੇ ਜੋ ਵੀ ਕੰਮ ਕਾਰ ਨੇ ਉਹਨਾਂ ਤੋਂ ਪ੍ਰਭਾਵਿਤ ਹੋ ਕੇ, ਤੇ ਸਾਨੂੰ ਬੜਾ ਵਧੀਆ ਲੱਗੂਗਾ ਜਦੋਂ ਵੀਰ ਰਲ ਕੇ ਅਸੀਂ ਕੰਮ ਕਰੂੰਗੇ ਸਾਰੇ ਭਰਾ, ਪਾਰਟੀ ਲਈ ਕਹਿ ਲਓ, ਇਲਾਕੇ ਲਈ ਕਹਿ ਲਓ, ਤੇ ਵੀਰ ਦਾ welcome.
ਇਹਨਾਂ ਕਾਂਗਰਸ ਪਾਰਟੀ ਨੂੰ ਪਿੰਡਾਂ ਵਿੱਚ, ਸੋਰੀ, ਆਮ ਆਦਮੀ ਪਾਰਟੀ ਨੂੰ ਪਿੰਡਾਂ ਵਿੱਚ ਕੀ ਹੁੰਗਾਰਾ ਮਿਲੂਗਾ ਜੀ ਇਸ ਵਾਰ?
ਦੇਖੋ ਜੀ, ਤੁਸੀਂ ਸਾਰੇ ਜਾਣਦੇ ਹੋ ਵੀ ਜਿਵੇਂ ਹੁਣ ਵੋਟਾਂ ਦਾ ਟਾਈਮ, ਅਸੀਂ ਜੇ ਵੋਟਾਂ ਮੰਗਦੇ ਵੀ ਹਾਂ ਤਾਂ ਕੰਮ ਦੇ ਆਧਾਰ ਤੇ ਮੰਗਦੇ ਹਾਂ, ਜੋ ਕੰਮ ਕਰਾਏ ਨੇ ਉਹਨਾਂ ਨੂੰ ਦੱਸ ਕੇ ਮੰਗਦੇ ਹਾਂ। ਤੇ ਸਾਨੂੰ ਕਹਿ ਲਓ ਵੀ ਸਾਡਾ ਵੀਰ ਜਦੋਂ ਸਾਡੇ ਨਾਲ ਹੋਰ ਮਿਹਨਤ ਕਰੂਗਾ ਤੇ ਉਹਦੇ ਨਾਲ ਤੁਹਾਨੂੰ ਪਤਾ ਹੀ ਹੈ ਪਾਰਟੀ ਲਈ ਰਲ ਕੇ ਅਸੀਂ ਕੰਮ ਕਰੂੰਗੇ ਸਾਰੇ।
ਪਿੰਡਾਂ ਵਿੱਚ ਕਿੱਦਾਂ ਦਾ ਹੁੰਗਾਰਾ ਮਿਲਿਆ ਜੀ? ਸ਼ਹਿਰਾਂ 'ਚ, ਮਾਛੀਵਾੜੇ 'ਚ, ਸਮਰਾਲਾ ਦੇ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇਲੈਕਸ਼ਨ ਸੰਬੰਧੀ, ਲੋਕ ਸਭਾ ਚੋਣ ਸੰਬੰਧੀ ਕਿਸ ਤਰ੍ਹਾਂ ਹੁੰਗਾਰਾ ਮਿਲਿਆ?
ਦੇਖੋ, ਬਹੁਤ ਵਧੀਆ ਹੁੰਗਾਰਾ ਜੀ। ਸਭ ਤੋਂ ਵੱਡੀ ਗੱਲ ਮੈਂ ਤੁਹਾਡੇ ਮੂਹਰੇ ਜ਼ਰੀਏ ਕਰਨਾ ਚਾਹੁੰਦਾ, ਜਦੋਂ ਵੀ ਅਸੀਂ ਪਿੰਡ 'ਚ ਜਾਂਦੇ ਹਾਂ, ਅਸੀਂ ਆਪਣੇ 2 ਸਾਲ ਦੇ ਕੰਮ, ਇੱਕ ਬਹੁਤ ਘੱਟ ਟਾਈਮ ਹੁੰਦਾ 2 ਸਾਲ, ਅਸੀਂ 2 ਸਾਲ ਦੇ ਕੰਮਾਂ ਦੇ ਆਧਾਰ ਤੇ ਲੋਕਾਂ ਤੋਂ ਵੋਟ ਮੰਗ ਰਹੇ ਹਾਂ। ਤੇ 2 ਸਾਲ 'ਚ ਜੋ ਕੰਮ ਹੋਏ ਨੇ ਤੁਹਾਨੂੰ ਪਤਾ ਹੀ ਹੈ, ਖਾਸ ਕਰਕੇ ਆਪਾਂ ਸੜਕਾਂ ਦੀ ਗੱਲ ਕਰੀਏ ਸਮਰਾਲੇ ਹਲਕੇ ਦੀਆਂ, ਜਿਹੜੀਆਂ ਕਈ ਬਹੁਤ ਲੰਬੇ ਟਾਈਮ ਤੋਂ ਬਣੀਆਂ ਨਹੀਂ ਸੀਗੀਆਂ, ਸਾਰੀਆਂ ਸਾਰੀਆਂ ਬਣ ਕੇ ਤਿਆਰ ਨੇ। ਲਗਭਗ 56 ਕਰੋੜ ਰੁਪਏ ਦੇ ਕਰੀਬ ਸੜਕਾਂ ਬਣੀਆਂ ਨੇ ਸਿਰਫ ਆਹ 2 ਸਾਲ ਦੇ ਵਿੱਚ ਵਿੱਚ। ਤੇ ਉਹਨਾਂ ਦੇ ਆਧਾਰ ਤੇ ਅਸੀਂ ਕੰਮ ਦੇ ਆਧਾਰ ਤੇ ਜਿੰਨੇ ਵੀ ਪਾਰਟੀ ਦੀਆਂ ਗਰੰਟੀਆਂ ਸੀਗੀਆਂ, ਉਹ ਲਗਭਗ ਇੱਕ ਗਰੰਟੀ ਛੱਡ ਕੇ ਸਾਰੀਆਂ ਸਾਰੀਆਂ ਗਰੰਟੀਆਂ ਸਿਰਫ 2 ਸਾਲ 'ਚ ਪੂਰੀਆਂ ਕਰਤੀਆਂ। ਅਸੀਂ ਕੰਮ ਦੇ ਆਧਾਰ ਤੇ ਲੋਕਾਂ ਤੋਂ ਵੋਟ ਮੰਗ ਰਹੇ ਹਾਂ ਜੀ ਪਿੰਡਾਂ 'ਚ।
ਔਰਤਾਂ 'ਚ ਹੈਗੀ ਜਿਹੜੀ ਤੁਸੀਂ ਦੱਸਿਓ ਸਾਰੀਆਂ ਗਰੰਟੀਆਂ ਪੂਰੀ ਹੋਈਆਂ, ਇਸ ਵਿੱਚ ਗਰੰਟੀ ਹੈਗੀ ਔਰਤ ਤੇ ਬੀਬੀਆਂ ਲਈ, ਉਹ ਕਦੋਂ ਤੱਕ ਸੰਭਾਵਨਾ ਕੀਤੀ ਜਾ ਸਕਦੀ ਹੈ ਜੀ?
ਇੱਕ ਗਰੰਟੀ ਹੈ ਜੀ ਉਹ ਬੀਬੀ ਵਾਲੀ, ਦੇਖੋ। ਹਾਂ, ਉਹ ਤੁਹਾਨੂੰ ਇਹ ਬਹੁਤ ਛੇਤੀ ਹੋ ਜੂਗੀ। ਤੁਹਾਨੂੰ ਪਤਾ ਦਿੱਲੀ 'ਚ ਆਪਾਂ ਇਹ ਗਰੰਟੀ ਪੂਰੀ ਕਰਤੀ ਆ, ਤੇ ਆਉਣ ਵਾਲੇ ਟਾਈਮ ਦੇ ਵਿੱਚ ਮਾਨ ਸਾਹਿਬ ਨੇ ਕਹੀ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਗਰੰਟੀ ਆ, ਸਿਰਫ ਇੱਕ ਗਰੰਟੀ ਰਹਿੰਦੀ ਆ, 3 ਸਾਲ ਪਏ ਨੇ ਸਾਡੇ ਕੋਲ, ਪਰ ਆਉਣ ਵਾਲੇ ਬਹੁਤ ਛੇਤੀ ਇਹ ਗਰੰਟੀ ਪੂਰੀ ਕੀਤੀ ਜਾਊਗੀ।